Pathankot ਤੋਂ ਆਈ ਇੱਕ ਖਬਰ ਤੋਂ, ਜਿੱਥੇ ਕੁਝ ਸ਼ੱਕੀ ਗਤੀਵਿਧੀਆਂ ਦੇ ਇਨਪੁਟ ਮਿਲੇ ਨੇ। ਸੋ ਸ਼ੁਰੂਆਤ ਫਰਕ ਤਾਂ ਪੈਂਦਾ ਹੈ ਦੀ Pathankot ਤੋਂ। ਹਾਈ ਅਲਰਟ ਕੀਤਾ ਗਿਆ ਹੈ Pathankot ਦੇ ਵਿੱਚ, ਕਿਉਂਕਿ ਕੁਝ ਸ਼ੱਕੀ ਗਤੀਵਿਧੀਆਂ ਦੇ ਇਨਪੁਟ ਮਿਲਣ ਤੋਂ ਬਾਅਦ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਅਲਰਟ ਤੇ ਹੋਇਆ। ਪੁਲਿਸ ਨੇ ਸੁਰੱਖਿਆ ਵਧਾ ਦਿੱਤੀ ਹੈ, ਸਰਹੱਦੀ ਇਲਾਕਿਆਂ ਦੇ ਵਿੱਚ ਚੌਕਸੀ ਵਧਾਈ ਗਈ ਹੈ, ਸੁਰੱਖਿਆ ਬਲਾਂ ਦੀਆਂ ਦੋ ਵਾਧੂ ਕੰਪਨੀਆਂ ਤਾਇਨਾਤ ਕੀਤੀਆਂ ਗਈਆਂ ਨੇ ਔਰ ਪੁਲਿਸ BSF ਦੇ ਨਾਲ ਮਿਲ ਕੇ ਇੱਕ ਸਰਚ ਆਪਰੇਸ਼ਨ ਚਲਾ ਰਹੀ ਹੈ, ਕਿਉਂਕਿ ਇਸ ਵੇਲੇ ਸੈਲੀਬ੍ਰੇਸ਼ਨਸ ਦੇ ਦਿਨ ਨੇ ਔਰ ਨਵਾਂ ਸਾਲ ਚੜ੍ਹਨ ਵਾਲਾ ਹੈ। ਕੁਝ ਦਿਨਾਂ ਬਾਅਦ ਨਵਾਂ ਸਾਲ ਦੋ ਹਜ਼ਾਰ ਛੱਬੀ ਆ ਜਾਣਾ ਹੈ। ਐਸੇ ਜਿਹੜੇ ਓਕੇਜ਼ਨ ਹੁੰਦੇ ਨੇ, ਉਸ ਮੌਕੇ ਤੇ ਕਈ ਵਾਰੀ ਗੜਬੜੀ ਦੀ ਕੋਸ਼ਿਸ਼ ਹੁੰਦੀ ਹੈ ਸਰਹੱਦ ਪਾਰ ਤੋਂ, ਔਰ Pathankot ਇੱਕ ਸਰਹੱਦੀ ਇਲਾਕਾ ਹੈ ਔਰ ਅਕਸਰ ਉੱਥੇ ਜਿਹੜੀਆਂ ਸੁਰੱਖਿਆ ਏਜੰਸੀਆਂ ਨੇ ਉਹਨਾਂ ਨੂੰ ਇਨਪੁਟ ਮਿਲਦੇ ਨੇ। ਔਰ ਹੁਣ ਵੀ Pathankot ਦੇ ਵਿੱਚ ਸੁਰੱਖਿਆ ਵਿਵਸਥਾ ਜਿਹੜੀ ਆ ਉਹ ਚਾਕ ਚੌਬੰਦ ਕੀਤੀ ਗਈ ਹੈ, ਕਿਉਂਕਿ ਕੁਝ ਸ਼ੱਕੀ ਗਤੀਵਿਧੀਆਂ ਦੇ ਇਨਪੁਟ ਮਿਲੇ ਨੇ, ਜਿਸ ਤੋਂ ਬਾਅਦ ਪੁਲਿਸ ਤੇ BSF ਵੱਲੋਂ ਮਿਲ ਕੇ ਉਸ ਇਲਾਕੇ ਦੇ ਵਿੱਚ ਸਰਚ ਆਪਰੇਸ਼ਨ ਚਲਾਏ ਜਾ ਰਹੇ।
ਵੀ ਅਸੀਂ ਆਪਣੇ ਨਾਲ ਰਲਾਇਆ, ਉਹਨਾਂ ਦੀ ਜਿਹੜੀ ਸਪੈਸ਼ਲਾਈਜ਼ਡ ਸਰਵਿਸਿਜ਼ ਨੇ ਉਹਨਾਂ ਨੂੰ ਵੀ ਅਸੀਂ ਇਸਤੇਮਾਲ ਕਰ ਰਹੇ ਹਾਂ। ਆਪਣੇ ਕੋਲ ਜਿਹੜੀਆਂ ਸਪੈਸ਼ਲਾਈਜ਼ਡ ਸਰਵਿਸਿਜ਼ ਹੈਗੀਆਂ ਨੇ, ਆਪਣੇ ਸਪੈਸ਼ਲ ਆਪਰੇਸ਼ਨ ਗਰੁੱਪ ਨੇ, ਘਾਤਕ ਟੀਮਾਂ ਨੇ, ਉਹਨਾਂ ਨੂੰ ਵੀ ਅਸੀਂ ਇਨਵੋਲਵ ਕਰਕੇ ਤੇ ਇੱਕ ਤਰ੍ਹਾਂ ਦਾ ਮਤਲਬ ਕਿ safe and secure environment provide ਕਰਾਉਣ ਵਾਸਤੇ ਅਸੀਂ ਜਗ੍ਹਾ ਜਗ੍ਹਾ ਤੇ ਐਜ਼ ਅ ਰੂਟੀਨ ਜਿਸ ਤਰ੍ਹਾਂ ਵੀ ਪਹਿਲਾਂ ਵੀ ਐਕਸਰਸਾਈਜ਼ ਹੁੰਦੀਆਂ, ਉਹੀ ਐਕਸਰਸਾਈਜ਼ ਜਿਹੜੀ ਆ ਅੱਜ ਅਸੀਂ ਕਰ ਰਹੇ ਹਾਂ। ਆਰਮੀ ਦੇ ਜਿਹੜੇ ਕਿਊ ਆਰ ਟੀਜ਼ ਨੇ ਉਹ ਵੀ ਹੋ ਗਈਆਂ, ਘਾਤਕ ਟੀਮ ਵੀ ਹੈਗੀ ਹੈ ਤੇ ਪਲੱਸ ਏਅਰ ਫੋਰਸ ਦੇ ਜਿਹੜੀ ਟੀਮਾਂ ਹੈਗੀਆਂ ਨੇ ਉਹ ਵੀ ਅੰਦਰਲੇ ਪਾਸੇ ਪੋਜੀਸ਼ਨ ਨੇ। ਤੇ ਅਸੀਂ ਆਪਣੀ ਪੰਜਾਬ ਪੁਲਿਸ ਵੱਲੋਂ ਜਿਹੜੀਆਂ ਜਿਹੜੀਆਂ ਸਪੈਸ਼ਲ ਰਿਜ਼ਰਵ ਬਣਾਈਆਂ ਇਸੇ ਵਾਸਤੇ ਔਰ ਸਾਰਿਆਂ ਨੂੰ ਵੈਲ ਆਰਮਡ ਕਰਕੇ ਪੂਰੀ ਤਿਆਰੀ ਦੇ ਨਾਲ, ਤਾਂ ਕਿ ਉਹਨਾਂ ਦੇ ਪਤਾ ਲੱਗ ਜੇ ਵੀ in case of any emergency ਉਹਨਾਂ ਨੇ ਕਿਹੜਾ ਵੈਪਨ ਲੈਣਾ, ਕਿੱਥੋਂ ਲੈਣਾ, ਕਿੱਦਾਂ ਲੈਣਾ, ਕਿੱਥੇ ਜਾਣਾ, ਕਿਹਨੂੰ ਰਿਪੋਰਟ ਕਰਨੀ, ਤਾਂ ਕਿ ਐਕਚੁਅਲ ਦੇ ਵਿੱਚ ਜਦੋਂ ਕੋਈ ਇਸ ਤਰ੍ਹਾਂ ਦੀ ਐਮਰਜੈਂਸੀ ਆ ਜਾਂਦੀ ਹੈ ਤੇ ਕਿਸੇ ਦੇ ਦਿਮਾਗ ਦੇ ਵਿੱਚ ਕੋਈ ਡਾਊਟ ਨਾ ਰਹੇ।
ਮਨੋਜ ਰਾਠੀ ਸਾਡੇ ਸਹਿਯੋਗੀ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਮਨੋਜ, ਕੁਝ ਪਤਾ ਚੱਲਿਆ ਕਿ ਕਿਸ ਤਰੀਕੇ ਦੀਆਂ ਸ਼ੱਕੀ ਗਤੀਵਿਧੀਆਂ ਦਾ ਜ਼ਿਕਰ ਹੋਇਆ, ਇਨਪੁਟ ਕੀ ਹੈ?
ਦੇਖੋ ਵਿਜੇ, ਆਪਾਂ ਕੱਲ ਹੀ ਗੱਲ ਕੀਤੀ ਸੀ ਔਰ ਐਕਸਕਲੂਸਿਵ ਇੱਕ ਜਾਣਕਾਰੀ ਨਿਊਜ਼ ਅਠਾਰਾਂ ਦੇ ਕੋਲ ਮੌਜੂਦ ਸੀ ਕਿ ਜਿਹੜੇ ਸੋਰਸਿਸ ਨੇ ਜਾਣਕਾਰੀ ਦਿੱਤੀ ਸੀ ਕਿ ਪਿਛਲੇ ਦਿਨਾਂ ਜਿਹੜਾ ਇੱਕ ਸਰਚ ਆਪਰੇਸ਼ਨ ਕੀਤਾ ਗਿਆ ਸੀ, ਉਹਦੇ ਵਿੱਚ ਕੁਝ ਲੋਕ ਹਿਰਾਸਤ ਦੇ ਵਿੱਚ ਲਿੱਤੇ ਗਏ ਸੀ। ਦੇਖੋ, ਹੁਣ ਸਟਾਰਟਿੰਗ ਤੋਂ ਥੋੜੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦਾ ਕਿ ਜਿਹੜੇ ਜਿਹੜੇ ਇੱਕ ਲਾਹੜੀ ਏਰੀਆ ਹੈ, ਉੱਥੋਂ ਇੱਕ ਦੋ ਇੱਕ ਤੋਂ ਦੋ ਬੰਦੇ ਹਿਰਾਸਤ 'ਚ ਲਿੱਤੇ ਗਏ ਸੀ, ਜਿਨ੍ਹਾਂ ਦੀ ਪੁੱਛਗਿੱਛ 'ਚ ਕਈ ਚੀਜ਼ਾਂ ਦਾ ਖੁਲਾਸਾ ਹੋਇਆ ਸੀ। ਹਾਲਾਂਕਿ ਪੁਲਿਸ ਨੇ ਅਧਿਕਾਰੀ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਇਸ ਬਾਬਤ ਨਹੀਂ ਦਿੱਤੀ ਗਈ ਸੀ ਮੀਡੀਆ ਨੂੰ ਜਿਹੜੇ, ਲੇਕਿਨ ਸਾਡੇ ਸੋਰਸਿਸ ਵੱਲੋਂ ਜ਼ਰੂਰ ਜਾਣਕਾਰੀ ਆਈ ਸੀ ਕਿ ਇੱਕ ਜਿਹੜਾ ਸ਼ੱਕੀ ਹੈ ਉਹਨੂੰ ਚੱਕਿਆ ਸੀਗਾ ਤੇ ਉਹਦੀ ਪੁੱਛਗਿੱਛ 'ਚ ਵੱਡੇ ਖੁਲਾਸੇ ਹੋਏ ਸੀ ਕਿ ਘੁਸਪੈਠ ਦੀ ਜਿਹੜੀ ਜਿਹੜਾ ਘੁਸਪੈਠ ਦਾ ਖਦਸ਼ਾ ਹੈ ਉਹ ਵੱਧ ਰਿਹਾ ਹੈ, ਕਿਉਂਕਿ ਜਿਹੜਾ ਸੈਲੀਬ੍ਰੇਸ਼ਨ ਹੈ, ਜਿੱਦਾਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ ਕਿ ਬਾਰਡਰ ਏਰੀਆ, ਖਾਸ ਤੌਰ ਤੇ ਕਠੂਆ ਏਰੀਆ ਜਾਂ ਫਿਰ Pathankot ਤੇ ਜਿਹੜਾ ਬਾਰਡਰ ਏਰੀਆ, ਉੱਥੋਂ ਘੁਸਪੈਠ ਹੋ ਸਕਦੀ ਹੈ ਔਰ ਇੱਕ ਕਹਿ ਸਕਦੇ ਹਾਂ ਕਿ ਦਹਿਸ਼ਤ ਜਿਹੜੀ ਹੈਗੀ ਹੈ ਉਹ ਜਿਹੜੇ ਵੀ ਆਤੰਕੀ ਨੇ, ਜਿਹੜੇ ਵੀ ਟੈਰਰਿਸਟ ਨੇ, ਜਿਹੜੇ ਵੀ ਸ਼ਰਾਰਤੀ ਅਨਸਰ ਹੈ, ਉਹ ਕੋਈ ਦਹਿਸ਼ਤਗਰਦੀ ਮਚਾ ਸਕਦੇ ਆ, ਔਰ ਖਾਸ ਤੌਰ ਤੇ ਕ੍ਰਿਸਮਸ ਜਾਂ ਫਿਰ ਨਿਊ ਇਅਰ ਸੈਲੀਬ੍ਰੇਸ਼ਨ ਨੂੰ ਲੈ ਕੇ, ਜਿੱਥੇ ਲਗਾਤਾਰ ਜਿਸ ਤਰ੍ਹਾਂ ਇਹ ਫਾਈਨਲ ਜਿਹੜਾ ਨਿਊ ਇਅਰ ਦਾ ਟਾਈਮ ਹੈ ਔਰ ਕਿਤੇ ਨਾ ਕਿਤੇ ਕੁਝ ਹੋ ਸਕਦੀ ਹੈ।
ਹੂੰ
ਹਾਲਾਂਕਿ ਦੇਖੋ, ਇਹਦੇ ਮੱਦੇਨਜ਼ਰ ਹੁਣ ਜਿਹੜੀ ਇੰਟੈਲੀਜੈਂਸ ਹੈ, ਜਿਹੜੀ ਖੁਫੀਆ ਏਜੰਸੀ ਨੇ, ਸੁਰੱਖਿਆ ਏਜੰਸੀ ਹੈ, ਉਹਨਾਂ ਦੇ ਇਨਪੁਟ ਤੋਂ ਬਾਅਦ ਇਹ ਲਗਾਤਾਰ ਹੁਣ ਜਿਹੜੀ ਚੈਕਿੰਗ ਦਾ ਦੌਰ ਹੈ ਉਹ ਕੀਤਾ ਜਾ ਰਿਹਾ। ਹਾਲਾਂਕਿ ਪੁਲਿਸ ਦੇ ਨਾਲ ਮਿਲ ਕੇ ਇਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਕਮਾਂਡੋ ਦੀ ਦੋ ਕੰਪਨੀਆਂ ਔਰ ਇੱਕ ਐਸਓਜੀ ਦੀ ਜਿਹੜੀ ਕੰਪਨੀ ਹੈ ਉਹਨੂੰ ਵੀ ਨਾਲ ਲਿਆ ਗਿਆ ਔਰ ਲਗਾਤਾਰ ਜਿਹੜੀ ਹੈ ਸਰਚ ਆਪਰੇਸ਼ਨ ਕੀਤੀ ਜਾ ਰਹੀ ਹੈ। ਇਹਦੇ ਵਿੱਚ BSF ਦੇ ਜਿਹੜੇ ਸੀਨੀਅਰ ਆਫੀਸਰਸ ਨੇ, ਪੁਲਿਸ ਪੰਜਾਬ ਪੁਲਿਸ ਦੇ ਸੀਨੀਅਰ ਆਫੀਸਰਸ ਨੇ, ਉਹਨਾਂ ਵੱਲੋਂ ਲਗਾਤਾਰ ਜਿਹੜਾ ਇਨਪੁਟ ਦੇ, ਕਿਉਂਕਿ ਕਈ ਇਨਪੁਟ ਸ਼ੇਅਰ ਕੀਤੇ ਗਏ ਨੇ ਸੁਰੱਖਿਆ ਏਜੰਸੀਆਂ ਵੱਲੋਂ, ਖੁਫੀਆ ਏਜੰਸੀਆਂ ਵੱਲੋਂ, ਇੰਟੈਲੀਜੈਂਸ ਵੱਲੋਂ। ਤੋਂ ਇਹਦੇ ਵਿੱਚ ਹੁਣ ਜਿਹੜੇ ਜਿਹੜੇ ਬਾਰਡਰਸ ਏਰੀਆ ਨੇ, ਦੇਖੋ ਕਿਉਂਕਿ ਇਹ ਜਿਹੜਾ ਆਪਰੇਸ਼ਨ ਹੈ ਵਿਜੇ, ਇਹ ਪੰਜਾਬ ਤੇ ਹਿਮਾਚਲ ਦੀ ਜਿਹੜਾ ਬਾਰਡਰ ਹੈ, ਏਅਰ ਬੇ ਏਅਰ ਬੇਸ ਤੋਂ ਏਅਰ ਬੇਸ ਦੇ ਨਾਲ ਜਿੰਨੇ ਵੀ ਜਿਹੜੇ ਸੈਂਸਿਟਿਵ ਇਲਾਕੇ ਹੈ, ਉੱਥੇ ਹੁਣ ਇਹ ਪੂਰਾ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਇਹਦੇ ਇਲਾਵਾ ਜੇ ਅਸੀਂ ਗੱਲ ਕਰ ਲਈਏ, ਜਿਹੜੇ ਵੀ ਜਵਾਨ ਨੇ ਉਹਨਾਂ ਦੀ ਪੈਦਲ ਗਸ਼ਤ ਜਿਹੜੀ ਹੈਗੀ ਬਣਾਈ ਗਈ ਹੈ ਔਰ ਜਿਹੜੇ ਵੀ ਬਾਹਰ ਦੇ ਗੱਡੀਆਂ ਨੇ, ਬਾਹਰ ਦੀ ਜਿਹੜੀ ਗੱਡੀਆਂ ਨੇ, ਕਾਰਾਂ ਨੇ, ਬਾਹਰ ਦੇ ਨੰਬਰ ਦੀ ਜਿਹੜੀ ਗੱਡੀਆਂ, ਉਹਨਾਂ ਨੇ ਉਹਨਾਂ ਦੀ ਗਹਿਨਤਾ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ ਔਰ ਜਿਹੜੇ ਵੀ ਸੰਦਿਗਧ ਨੇ ਉਹਨਾਂ ਨਾਲ ਪੁੱਛਗਿੱਛ ਜਿਹੜੀ ਹੈ ਕੀਤੀ ਜਾ ਰਹੀ ਹੈ। ਹਾਲਾਂਕਿ ਦੇਖੋ, ਜਿਹੜੇ ਵੀ ਇਨਪੁਟ ਮਿਲ ਰਹੇ ਹੈ ਕਿ ਕਿਸ ਤਰ੍ਹਾਂ ਦੀ ਘੁਸਪੈਠ ਦੀ ਘੁਸਪੈਠ ਦਾ ਖਤਰਾ ਹੋ ਸਕਦਾ ਹੈ, ਯਾਨੀ ਕਿ ਪਾਕਿਸਤਾਨ ਪਾਸੇ ਜਿਹੜਾ ਘੁਸਪੈਠ ਦੀ ਕੋਸ਼ਿਸ਼ ਜਿਹੜੀ ਕਰ ਸਕਦੀ ਹੈ। ਔਰ ਕੱਲ ਵੀ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਸੀ, ਅਸੀਂ ਇਹ ਜਿਹੜੀ ਹੈਗੀ ਨਿਊਜ਼ ਅਠਾਰਾਂ ਤੇ ਖਬਰ ਵੀ ਪ੍ਰਕਾਸ਼ਿਤ ਕੀਤੀ ਗਈ ਸੀ ਕਿ ਘੁਸਪੈਠ ਦਾ ਜਿਹੜਾ ਹੋ ਸਕਦਾ ਹੈ, ਕਿਉਂਕਿ ਇਨਪੁਟ ਜਿਹੜੇ ਹੈਗੇ ਉਹ ਜ਼ਰੂਰ ਆ ਰਹੇ ਨੇ ਕਿ ਜਿਹੜਾ ਬਾਰਡਰ ਏਰੀਆ, ਖਾਸ ਤੌਰ ਤੇ ਜਿਹੜਾ Pathankot ਦਾ, ਕਠੂਆ ਦਾ ਜਿਹੜਾ ਏਰੀਆ ਹੈ ਬਾਰਡਰ, ਖਾਸ ਤੌਰ ਤੇ ਉੱਥੋਂ ਜਿਹੜਾ ਘੁਸਪੈਠ ਦਾ ਖਤਰਾ ਹੋ ਸਕਦਾ, ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ। ਹਾਲਾਂਕਿ ਹੁਣ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਖੁਫੀਆ ਏਜੰਸੀਆਂ ਵੱਲੋਂ, ਸੁਰੱਖਿਆ ਏਜੰਸੀਆਂ ਵੱਲੋਂ ਇਹ ਲਗਾਤਾਰ ਇਨਪੁਟ ਸ਼ੇਅਰ ਕੀਤੇ ਗਏ ਨੇ ਕਿ ਇਹਦੇ ਵਿੱਚ ਘੁਸਪੈਠ ਹੋ ਸਕਦੀ ਹੈ, ਦਹਿਸ਼ਤਗਰਦ ਜਿਹੜਾ ਹੈਗਾ ਕਿਉਂਕਿ ਕਿਸ ਤਰ੍ਹਾਂ ਮਾਹੌਲ ਜਿਹੜਾ ਖਰਾਬ ਕਰਨ ਦੀ ਕੋਸ਼ਿਸ਼ ਕਰ ਸਕਦੇ ਹੈ, ਇਹਦੇ ਚਲਦੇ ਜਿਹੜਾ ਹੈਗਾ ਉਹ ਅਲਰਟ ਜਿਹੜਾ ਉਹ ਜਾਰੀ ਕੀਤਾ ਗਿਆ ਹੈ।
ਠੀਕ ਹੈ ਠੀਕ ਹੈ ਠੀਕ ਹੈ, ਧੰਨਵਾਦ ਮਨੋਜ ਇਸ ਜਾਣਕਾਰੀ ਦੇ ਲਈ। ਤਾਂ Pathankot ਦਾ ਏਰੀਆ ਜਿੱਥੇ ਕੁਝ ਸ਼ੱਕੀ ਵਿਅਕਤੀਆਂ ਨੂੰ ਹਿਰਾਸਤ 'ਚ ਲਿਆ ਗਿਆ ਔਰ ਉਹਨਾਂ ਕੋਲੋਂ ਮਿਲੀ ਇਨਪੁਟਸ ਦੇ ਆਧਾਰ ਤੇ ਇਹ ਗਸ਼ਤ ਵਧਾਈ ਗਈ।